ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਰਾਮੇ ਵਾਲਾ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤਿੰਨ ਨਗ ਆ ਜੀ, ਜਿਨ੍ਹਾਂ 'ਚੋਂ ਦੋ ਗੱਭਣ ਆ ਤੇ ਇੱਕ ਤੋਕੜ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਆਜੋ ਜੀ, ਬਾਈ ਦਾ ਨਵਾਂ ਹੀ ਕੰਮ ਆ ਜੀ, ਇਸ ਘਰੋਂ ਆਪਾਂ ਦੂਜੀ ਵੀਡੀਓ ਬਣਾ ਰਹੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਈ ਨਾਮ ਕਰਮਜੀਤ, ਪਿੰਡ ਰਾਮੇਆਣਾ,
ਤਹਿਸੀਲ ਤੇ ਜ਼ਿਲ੍ਹਾ ਬਾਈ?
ਤੇ ਤਹਿਸੀਲ ਜੈਤੋ ਜੀ, ਜ਼ਿਲ੍ਹਾ ਫਰੀਦਕੋਟ।
ਮੋਬਾਈਲ ਨੰਬਰ ਜੀ?
9471807901।
ਠੀਕ ਆ ਬਾਈ, ਆਪਾਂ ਜਿਹੜੀ ਪਹਿਲੀ ਵੀਡੀਓ ਪਾਈ ਸੀ ਵਧੀਆ ਰਿਸਪੌਂਸ ਮਿਲਿਆ ਜੀ, ਬਹੁਤ ਲੋਕਾਂ ਨੇ ਸਪੋਰਟ ਕੀਤਾ।
ਹਾਂਜੀ ਹਾਂਜੀ, ਵਧੀਆ ਬਾਈ। ਹਾਂਜੀ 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 ਹਾਂਜੀ।
ਬਾਕੀ ਵੀਰੇ ਬਾਈ ਦਾ ਕੰਮ ਨਵਾਂ, ਸਪੋਰਟ ਜ਼ਰੂਰ ਕਰ ਦਿਓ। ਤੇ ਇੱਕ ਨੰਬਰ ਤੋਂ ਸ਼ੁਰੂ ਕਰਦੇ ਆ ਵੀਰੇ, ਸੂਆ ਕਿੰਨਵਾਂ ਜੀ?
ਇਹ ਬਈ ਦੂਜੇ ਸੂਏ ਸੂਣੀ ਆ।
ਸਮਾਂ ਕਿੰਨਾ ਕੁ ਲਊਗੀ ਜੀ?
ਸਮਾਂ ਬਈ ਇਹ ਇੱਕ ਦੋ ਦਿਨ ਹੀ ਲਊਗੀ ਨਾਲ ਲੱਗਾ।
ਡੇਟ ਮੁਤਾਬਕ।
ਹਾਂਜੀ ਹਾਂਜੀ।
ਠੀਕ ਆ, ਕਿੰਨਾ ਕੁ ਪਾਜੂ ਦੁੱਧ ਜੀ?
ਇਹ ਬਈ ਅਗਲਿਆਂ ਨੇ ਤਾਂ 20 21 ਦੱਸਿਆ, ਆਪਾਂ 18 19 ਕਹਿ ਕੇ ਦੇਵਾਂਗੇ ਜੀ।
ਠੀਕ ਆ ਜੀ। ਥਣਾਂ ਦੀ ਡਨ ਹੈ ਜੀ?
ਹਾਂਜੀ ਹਾਂਜੀ, ਥਣ ਦੀ ਭਾਰ ਪਿੱਛੇ ਦੀ ਗਾਰੰਟੀ ਜੀ।
ਠੀਕ ਆ ਵੀਰੇ, ਤੋਰ ਕੇ ਦਿਖਾ ਦੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਹੈ ਜੀ।
ਆਹੀ ਤੋਰਨੀ।
ਸਮਾਂ ਲਗਭਗ ਲੈ ਜੂਗੀ ਹਜੇ ਇੱਕ ਦੋ ਦਿਨ ਬਾਈ ਦੱਸਦਾ ਲੈ ਜੂ, ਤਿਆਰੀਆਂ 'ਚ ਹੀ ਹੈ ਜੀ। ਬਾਕੀ ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਵਾਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਾਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ। ਮਾਲਕਾਂ ਨੇ ਤਾਂ ਬਾਈ ਦੱਸਦਾ ਕਿ ਜ਼ਿਆਦਾ ਦੁੱਧ ਦੱਸਿਆ, ਆਪਾਂ 18 19 ਕਿਲੋ ਕਹਿ ਕੇ ਦੇਣੀ ਆ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਰੰਗ ਪ੍ਰਿੰਟ ਦੀ ਵੀ ਪੂਰੀ ਚੰਗੀ ਆ ਜੀ। ਬਾਕੀ ਠੰਡੀ ਸੀਲ ਤੁਹਾਡੇ ਸਾਹਮਣੇ ਆ ਜੀ, ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਸਿੱਧੇ ਪਾਸੇ ਬਹਿਣਾ ਸਿੱਧੇ ਪਾਸੇ ਬਹਿ ਜਾਓ, ਪੁੱਠੇ ਪਾਸੇ ਬਹਿਣਾ ਪੁੱਠੇ ਪਾਸੇ ਬਹਿ ਜਾਓ। ਗਰਮੀਆਂ ਦਾ ਤੋਹਫਾ ਵੀਰੇ, ਕ੍ਰੋਸ ਅੰਗ ਆ, ਫਾਇਦਾ ਤੁਹਾਡਾ ਇਹ ਵੀ ਹੋ ਜਾਣਾ ਬਈ ਸੀਜ਼ਨ ਗਰਮੀ ਦਾ ਤੇ ਗਰਮੀ ਕਰਮ ਵਾਲੀ ਘੱਟ ਮਨਾਊਗੀ। ਜਾਇਜ਼ ਜੀ ਡਿਮਾਂਡ ਲੈਣ ਦੇਣ ਜੀ ਵਾਲੀ।
ਇਹ ਬਈ 57,000 ਮੁੱਲ ਕਰਦੇ ਜੀ।
ਹੋ ਜੂ ਮਾਨਤਾਨ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, 57,000 ਰੁਪਈਆ ਡਿਮਾਂਡ ਆ ਜੀ, ਵਿੱਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਅੱਗੇ ਵੀਰੇ 2 ਨੰਬਰ ਜਰਸੀ, ਸੂਆ ਕਿੰਨਵਾਂ ਜੀ ਇਹਦਾ?
ਇਹ ਵੀ ਬਈ ਦੂਜੇ ਸੂਏ ਸੂਣੀ ਹੈ ਜੀ।
ਇਹ ਕਿੰਨਾ ਕੁ ਸਮਾਂ ਲੈਂਦੀ ਹੈ ਜੀ?
ਇਹ ਬਈ ਦੋ ਤਿੰਨ ਦਿਨ ਹੀ ਇਹ ਲੈਂਦੀ ਹੈ।
ਤਿਆਰੀਆਂ 'ਚ ਹੀ ਹੈ ਜੀ।
ਹਾਂਜੀ ਹਾਂਜੀ।
ਬਾਕੀ ਪਸ਼ੂ ਜੇ ਜੀ ਲਾ ਜੇ ਤਾਂ ਬਈ 2 ਦਿਨ ਵੱਧ ਵੀ ਲਿਜਾ ਸਕਦਾ।
ਹਾਂ, ਵੱਧ ਵੀ ਜਾ ਸਕਦਾ।
ਕਿੰਨਾ ਕੁ ਪਾਜੂ ਦੁੱਧ ਜੀ?
ਇਹ ਵੀ ਪਾ ਜੂਗੀ ਬਈ 18 19 ਲੀਟਰ ਪਾ ਜੂਗੀ।
ਥਣਾਂ ਦੀ ਇਹ ਵੀ ਡਨ ਹੈ ਜੀ, ਫੁੱਲ ਗਾਰੰਟੀ ਹੋਊਗੀ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਫੁੱਲ ਗਾਰੰਟੀ।
ਠੀਕ ਹੈ, ਇਹ ਵੀ ਤੋਰ ਕੇ ਦਿਖਾ ਦਿਓ ਵੀਰੇ। ਚਮਕ ਦਮਕ ਵਾਲੀ ਵੱਛੀ ਹੈ ਜਰਸੀ, ਸੂਆ ਬਾਈ ਦੱਸਦਾ ਦੂਜਾ। ਵਜਨ ਵਜੂਦ ਦੇ ਪੱਖ ਤੋਂ ਵੀ ਪੂਰੀ ਚੰਗੀ ਹੈ, ਕੋਈ ਵੀਰ ਐ ਲਿੱਸੀ ਫਿੱਕੀ ਜਾਂ ਛੋਟੀ ਮੰਨ ਕੇ ਨਾ ਆਵੇ। ਹਾਈਟ ਵੀ ਜਰਸੀ ਦੇ ਮੁਕਾਬਲੇ ਚੰਗੀ ਆ, ਜਾਂ ਜਿਵੇਂ ਛੋਟੀਆਂ ਜਿਹੀਆਂ ਹੁੰਦੀਆਂ ਵਾਲੀਆਂ ਉਦਾਂ ਦੀ ਜਰਸੀ ਨਹੀਂ ਗੀ ਵੀਰੇ, ਵੱਡੀ ਜਰਸੀ ਆ ਵਜਨ ਵਾਲੀ। ਤਿਆਰੀ ਬਹੁਤ ਸੋਹਣੀ ਕੀਤੀ ਆ, ਹਵਾਨਾ ਸੋਹਣਾ ਫਿਟਨੈਸ ਵਾਲਾ, ਥਣ ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਫੋਟ ਸ਼ਾਂਕ ਭੂਰਾ ਵੀ ਨਹੀਂ ਇਹਦੀ। ਹਵਾਨਾ ਤੁਹਾਨੂੰ ਬੈਕ ਸਾਈਡ ਤੋਂ ਵੀ ਦਿਖਾ ਦਿੰਨੇ ਆ। ਬਾਈ ਕਹਿੰਦਾ 18 19 ਕਿਲੋ ਖੁੱਲਾ ਹੀ ਪਾਜੂ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ।
ਚਮਕ ਦਮਕ ਵਾਲੀ, ਰੰਗ ਪ੍ਰਿੰਟ ਵਾਲੀ ਆ ਤੇ ਠੰਡੀ ਸੀਲ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਵੀਰੇ।
ਇਹ ਵੀ ਸੀਲ ਪੂਰੀ ਹੈ ਬਈ।
ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹ ਬਈ 65,000 ਮੁੱਲ ਕਰਦੇ ਆ ਜੀ।
ਠੀਕ ਹੈ, ਇਹਦਾ 65,000 ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ। 65,000 ਚੋਂ ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਭੋਰਾ ਬਾਈ ਕਹਿੰਦਾ ਜ਼ਿਆਦਾ ਕਰ ਦਾਂਗੇ। ਅੱਗੇ ਬਾਈ ਤੋਕੜ ਵੈੜ, ਇਹਦਾ ਸੂਆ ਕਿੰਨਵਾਂ ਜੀ?
ਇਹ ਬਈ ਤੀਜੇ ਸੂਏ ਸੂਈ ਸੀਗੀ।
ਤੀਜੇ ਸੂਏ, ਠੀਕ ਹੈ ਜੀ। ਕਦੋਂ ਕੁ ਸੂਈ ਸੀ?
ਇਹਨੂੰ 2 ਕੁ ਮਹੀਨੇ ਹੋ ਗਏ ਬਈ ਸੂਈ ਨੂੰ।
AI ਵਗੈਰਾ ਹੋਈ ਹੈ ਜੀ?
ਹਾਂਜੀ।
AI ਵਗੈਰਾ ਸੀਮਨ ਲੱਗਿਆ ਜੀ ਕੋਈ?
ਨਹੀਂ ਨਹੀਂ, ਸੀਮਨ ਨਹੀਂ ਲੱਗਿਆ ਜੀ।
ਠੀਕ ਹੈ ਵੀਰੇ, ਕਿੰਨਾ ਦੁੱਧ ਤਿਆਰ ਹੈ ਜੀ?
ਇਹ 5 ਕਿਲੋ ਦੁੱਧ ਹੈ ਜੀ।
ਦੋਨਾਂ ਟਾਈਮਾਂ ਦਾ?
ਹਾਂਜੀ ਹਾਂਜੀ।
ਥਣਾਂ ਦੀ ਡੰਨ ਆ ਜੀ?
ਹਾਂਜੀ, ਇੱਕ ਤਿਲ ਹੈ ਜੀ ਇਹ।
ਇੱਕ ਥਣੋਂ ਤਿਲ ਆ, ਜਮਾ ਹੀ ਨਹੀਂ ਆਉਂਦਾ ਦੁੱਧ ਵਿੱਚ?
ਹਾਂਜੀ ਹਾਂਜੀ। ਨਹੀਂ, ਜਮਾ ਨਹੀਂ ਆਉਂਦਾ ਜੀ।
ਤੋਰ ਕੇ ਦਿਖਾ ਦੀ ਵੀਰੇ। ਬਾਈ ਦੱਸਦਾ ਕਿ ਲਗਭਗ 2-2.5 ਮਹੀਨੇ ਹੋ ਗਏ ਜੀ।
ਹਾਂਜੀ ਹਾਂਜੀ।
ਠੀਕ ਹੈ, 2-2.5 ਮਹੀਨੇ ਹੋ ਗਏ ਸੂਈ ਨੂੰ ਜੀ। ਇੱਕ ਥਣੋਂ ਤਿਲ ਆ, ਪਹਿਲਾਂ ਹੀ ਦੱਸ ਦਿੰਨੇ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ। ਬਾਕੀ ਇਸ ਵਕਤ ਚਵਾਈ ਹੋਈ ਵੀ ਆ ਵੀਰੇ, ਮਾਰਨਿੰਗ ਦੇ ਟਾਈਮ ਵੀਡੀਓ ਬਣਾ ਰਹੇ ਆ ਜੀ। ਦੋਨਾਂ ਟਾਈਮਾਂ ਦਾ 5 ਕਿਲੋ ਦੁੱਧ ਆ, ਕੋਈ ਵੀ ਵੀਰ ਆਪਦੀ ਮਿਲਕਿੰਗ ਕਰ ਸਕਦਾ, ਦੋ ਟਾਈਮ, ਚਾਰ ਟਾਈਮ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਬਈ 8000 ਦੀ ਦੇ ਦਾਂਗੇ ਜੀ।
ਇਹ 8000, ਠੀਕ ਹੈ ਜੀ।
ਹਾਂਜੀ।
ਇਹ ਬਾਈ ਕਹਿੰਦਾ 8000 ਦੀ ਦੇ ਦਾਂਗੇ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।